ਵਿੱਚ?
ਨਹੀਂ, ਦੇਖੋ, ਮਾਰਚ ਤਾਂ ਨਹੀਂ ਕਰਨਾ ਕਿਉਂਕਿ ਸੰਗਤ ਦਰਸ਼ਨਾਂ ਨੂੰ ਆ ਰਹੀ ਆ, ਤਾਂ ਉਹ ਰਸਤੇ ਵਿੱਚ ਤੰਗ ਵੀ ਹੋਣਗੇ। ਪਰ ਜਿਹੜੀ ਭਾਰਤ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ ਸਾਡੀ, ਇਹ ਕਿਤੇ ਨਾ ਕਿਤੇ ਸਾਨੂੰ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਾ ਰਹੀ ਹੈ, ਕਿਉਂਕਿ ਘੱਟ ਗਿਣਤੀ ਜਿਹੜੇ ਲੋਕ ਆ ਉਰੇ, ਉਹਨਾਂ ਵਾਸਤੇ ਕਾਨੂੰਨ ਵੱਖਰੇ ਬਣੇ ਹੋਏ ਆ। ਜੇ ਆਪਾਂ ਹਿੰਦੁਸਤਾਨ ਦੀ ਗੱਲ ਕਰਦੇ ਆ, ਇੱਥੇ ਘੱਟ ਗਿਣਤੀ ਲੋਕਾਂ ਵਾਸਤੇ ਕਾਨੂੰਨ ਵੱਖਰੇ ਆ ਤੇ ਜਿਹੜੇ ਸਾਧ ਸੌਦਾ ਸਾਧ ਵਰਗੇ ਬਲਾਤਕਾਰੀ ਆ, ਉਹਨਾਂ ਵਾਸਤੇ ਕਾਨੂੰਨ ਵੱਖਰੇ ਬਣੇ ਹੋਏ ਆ। ਸੋ ਅਸੀਂ ਅੱਜ ਇਕੱਠੇ ਹੋਏ ਆ, ਇੱਕ ਤਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਇੱਕ ਘੱਟੋ ਘੱਟ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਉਹਨਾਂ ਦੀ ਬਿਰਧ ਮਾਤਾ ਨਾਲ ਮਿਲਣ ਦਿੱਤਾ ਜਾਵੇ, ਕਿਉਂਕਿ ਜਿਹੜੇ ਮਾਤਾ ਜੀ ਆ ਉਹ ਕਾਫੀ ਬਿਰਧ ਹੋ ਚੁੱਕੇ ਆ, 81 82 ਸਾਲ ਦੀ ਉਮਰ ਆ ਤੇ ਮੰਜੇ ਤੇ ਪਏ ਆ। ਸੋ ਉਸ ਬਿਰਧ ਮਾਤਾ ਨੂੰ ਆਪਣੇ ਪੁੱਤ ਨੂੰ ਮਿਲਾਇਆ ਜਾਵੇ ਤੇ ਜਿਹੜਾ ਪੁੱਤ ਆ ਉਹਨੂੰ ਆਪਣੀ ਮਾਤਾ ਨਾਲ ਮਿਲਾਇਆ ਜਾਵੇ।
ਤੁਸੀਂ ਮਾਤਾ ਜੀ ਨੂੰ ਮਿਲ ਕੇ ਵੀ ਆਏ ਆ ਤੇ ਮਾਤਾ ਜੀ ਨੂੰ ਸੁਣਦਾ ਹੈਗਾ ਤੇ ਬੋਲਦੇ ਹੈਗੇ ਆ ਕੁਛ?
ਦੇਖੋ, ਮਾਤਾ ਜੀ ਬੋਲਦੇ ਤਾਂ ਹੈ ਨਹੀਂ ਜੀ ਇੰਨਾ, ਸੁਣਦੇ ਆ, ਉਹਨਾਂ ਨੂੰ ਪਤਾ ਲੱਗਦਾ, ਪਰ ਜਿਹੜੀ ਸਰੀਰ ਬਹੁਤ ਜ਼ਿਆਦਾ ਡਾਊਨ ਆ ਉਹਨਾਂ ਦਾ। ਪਰ ਤਾਂ ਹੀ ਅਸੀਂ ਅੱਜ ਖੜੇ ਆ ਵੀ ਅੱਜ ਦੁਸਹਿਰੇ ਦੇ ਦਿਨ ਤੇ ਅਸੀਂ ਘੱਟੋ ਘੱਟ ਸਰਕਾਰ ਨੂੰ ਇਹ ਦੱਸੀਏ ਕਿ ਰਾਵਣ ਨੂੰ ਤੁਸੀਂ ਫੂਕ ਚੁੱਕੇ ਆ, ਹਰੇਕ ਸਾਲ ਫੂਕਦੇ ਆ, ਪਰ ਸਾਨੂੰ ਨਹੀਂ ਲੱਗਦਾ ਵੀ ਉਹ ਰਾਵਣ ਖਤਮ ਹੋਇਆ, ਕਿਉਂਕਿ ਰਾਵਣ ਸਾਡੇ ਅੰਦਰ ਘਰ ਕਰ ਚੁੱਕਿਆ, ਉਹਦਾ ਜਿਹੜਾ ਹੰਕਾਰ ਆ ਸਾਡੇ ਅੰਦਰ ਘਰ ਕਰ ਚੁੱਕਿਆ। ਰਾਵਣ ਦਾ ਅੰਤ ਉਹਦੇ ਹੰਕਾਰ ਕਾਰਨ ਹੋਇਆ ਤਾ, ਤੇ ਜਿਹੜੀਆਂ ਸਰਕਾਰਾਂ ਇਹਨਾਂ ਦਾ ਅੰਤ ਵੀ ਇਹਨਾਂ ਦੇ ਹੰਕਾਰ ਕਰਕੇ ਹੋਣਾ। ਪਰ ਇਹ ਰਾਵਣ ਦੇ ਬਰਾਬਰ ਤਾਂ ਹੈ ਨਹੀਂ, ਉਹਦਾ ਚਾਰ ਵੇਦਾਂ ਦਾ ਗਿਆਨੀ ਵੀ ਤਾਂ, ਇਹ ਤਾਂ ਹੈ ਹੀ ਕੁਛ ਨਹੀਂ, ਇਹਦਾ ਸਿਰਫ ਹੰਕਾਰ ਨਾਲ ਭਰੇ ਹੋਏ ਜਿਹੜੇ ਲੋਕ ਬੈਠੇ ਆ।
ਕੀ ਲੱਗਦਾ ਤੁਹਾਨੂੰ ਅੱਜ ਦੇ ਇਕੱਠ ਦਾ ਕੋਈ ਫਰਕ ਪਏਗਾ ਸਰਕਾਰ ਤੇ?
ਦੇਖੋ, ਅਸੀਂ ਅੱਜ ਘੱਟ ਸਮੇਂ ਦੇ ਵਿੱਚ ਕਾਲ ਦਿੱਤੀ, ਸਿੰਘ ਇਕੱਠੇ ਹੋਏ, ਪੰਜਾਬੀ ਇਕੱਠੇ ਹੋਏ, ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਕੋਈ ਵੱਡੀ ਕਾਲ ਦੇਵਾਂਗੇ ਜਿਹਦੇ ਨਾਲ ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਘੇਰਾਂਗੇ ਕਿ ਘੱਟੋ ਘੱਟ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਉਹਨਾਂ ਦੀ ਮਾਤਾ ਨਾਲ ਮਿਲਾਇਆ ਜਾਵੇ।
ਇਹ ਲੱਗਦਾ ਜੀ ਜਿਹੜੀਆਂ ਪੰਜਾਬ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ, ਉਹਨਾਂ ਸਾਰੀਆਂ ਨੂੰ ਮਿਲ ਕੇ ਇਹ ਮੰਚ ਤੇ ਆਉਣਾ ਚਾਹੀਦਾ, ਕਿਉਂਕਿ ਮੁੱਦਾ ਤਾਂ ਸਾਰਿਆਂ ਦਾ ਸਾਂਝਾ ਹੈ। ਬੰਦੀ ਸਿੰਘਾਂ ਦਾ ਮੁੱਦਾ ਹਰ ਇੱਕ ਪਾਰਟੀ ਚਾਹੁੰਦੀ ਆ ਵੀ ਬੰਦੀ ਸਿੰਘ ਜਿਹੜੇ ਬਾਹਰ ਆਉਣ।
ਕਦ ਚਾਹੁੰਦੇ ਆ ਜੀ ਉਹ ਉਦੋਂ ਚਾਹੁੰਦੇ ਆ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ। ਸੁਖਬੀਰ ਸਿੰਘ ਬਾਦਲ ਜਦੋਂ ਸੱਤਾ ਦੇ ਵਿੱਚ ਸੀ, ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅੱਤਵਾਦੀ ਕਹਿੰਦਾ ਹੁੰਦਾ ਸੀ, ਤੇ ਅੱਜ ਉਹ ਕਹਿੰਦਾ ਮੈਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਦੂੰਗਾ। ਦੂਜੇ ਪਾਸੇ ਭਗਵੰਤ ਮਾਨ ਜਦੋਂ ਐਮਪੀ ਸੀ, ਉਦੋਂ ਇਹ ਕਹਿੰਦਾ ਹੁੰਦਾ ਸੀ ਕਿ ਜਿਹੜੇ ਬੰਦੀ ਸਿੰਘ ਆ ਇਹ ਛੱਡਣੇ ਸਰਕਾਰਾਂ ਦੇ ਹੱਥ ਜਾਂ ਸਾਡੀ ਸਰਕਾਰ ਬਣਾਓ, ਅਸੀਂ ਛੱਡਾਂਗੇ। ਇਹਨਾਂ ਦੀ ਸਰਕਾਰ ਬਣ ਗਈ, ਹੁਣ ਇਹ ਚੁੱਪ ਬੈਠੇ ਆ। ਇਹਦਾ ਦੋਗਲੇ ਚਿਹਰੇ ਆ, ਸਰਕਾਰ ਜਿਹਦੀ ਮਰਜ਼ੀ ਆਈ ਜਾਵੇ ਜਾਈ ਜਾਵੇ। ਬੀਜੇਪੀ ਤਾਂ ਕਾਂਗਰਸ ਤੇ ਸਾਡੀ ਹੈ ਹੀ ਨਹੀਂ, ਉਹ ਤਾਂ ਸਿੱਖਾਂ ਦੇ ਮੁੱਢ ਤੋਂ ਐਂਟੀ ਚੱਲ ਰਹੇ ਆ। ਪਰ ਜਿਹੜੀਆਂ ਇਹ ਸਰਕਾਰਾਂ ਆਪਾਂ ਨੇ ਭਗਵੰਤ ਮਾਨ ਚੁਣਿਆ, ਚਾਹੇ ਸੁਖਬੀਰ ਬਾਦਲ ਨੇ ਪਹਿਲਾਂ ਤੁਰੇ ਆ, ਪਰ ਉਹ ਵੀ ਆਪਣੇ ਨਾਲ ਨਹੀਂ ਖੜੇ।
ਤੇ ਕੀ ਲੱਗਦਾ ਜੀ ਵੀ ਜਿਹੜਾ ਆਪਣਾ ਜਿਹੜਾ ਇਹ ਮਿਸ਼ਨ ਹੈ ਇਹ ਕਾਮਯਾਬ ਹੋ ਸਕਦਾ? ਕਿਉਂਕਿ ਬਹੁਤ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ ਬੈਠਿਆਂ ਨੂੰ, ਸਜ਼ਾ ਵੀ ਪੂਰੀ ਹੋ ਚੁੱਕੀ ਆ, ਸਾਰੇ ਕੇਸਾਂ 'ਚੋਂ ਬਰੀ ਵੀ ਹੋ ਚੁੱਕੇ ਆ, ਤੇ ਕਾਨੂੰਨ ਕੀ ਕਹਿੰਦਾ ਭਾਰਤ ਦਾ?
ਤਕਰੀਬਨ 50, ਆਪਣੇ 30 ਸਾਲ ਹੋ ਗਏ ਉਹਨਾਂ ਨੂੰ। ਜਿਹੜਾ ਭਾਰਤ ਦਾ ਕਾਨੂੰਨ ਆ, ਉਸ ਅਨੁਸਾਰ ਉਹਨਾਂ ਨੂੰ ਪੈਰੋਲ ਮਿਲਣੀ ਬਣਦੀ ਆ, ਕਿਉਂਕਿ ਸਾਰੇ ਕੇਸਾਂ ਦੇ ਵਿੱਚੋਂ ਉਹ ਬਰੀ ਹੋ ਚੁੱਕੇ ਆ ਜਥੇਦਾਰ ਜੀ। ਪਰ ਜਿਹੜੀਆਂ ਸਾਡੀਆਂ ਸਰਕਾਰਾਂ, ਸਟੇਟ ਦੀਆਂ ਸਰਕਾਰਾਂ, ਇਹ ਲਿਖ ਕੇ ਦੇ ਦਿੰਦੀਆਂ ਕਿ ਸਾਨੂੰ ਖਤਰਾ ਹੈ ਹਜੇ ਇਹਨਾਂ ਤੋਂ। ਭਾਈ, ਜੇ ਖਤਰਾ ਹੋਇਆ, ਜੇ ਤੁਹਾਡੇ ਹਿਸਾਬ ਨਾਲ ਇਹਨਾਂ ਨੇ ਗਲਤ ਕੰਮ ਕਰਿਆ, ਇਹਨਾਂ ਨੂੰ ਫੇਰ ਭੇਜ ਦਿਓ। ਜਦੋਂ ਇੱਕ ਬੰਦਾ ਕਾਨੂੰਨ ਦੇ ਮੁਤਾਬਕ ਜੇ ਉਹਨਾਂ ਨੂੰ ਲੱਗਦਾ, ਪਰ ਸਾਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਇਹਨਾਂ ਨੇ ਬਹੁਤ ਬੜਾ ਜਿਹੜਾ ਪਾਪ ਦਾ ਖਾਤਮਾ ਕਰਿਆ ਤਾ। ਜਿਵੇਂ ਨਾ ਅੱਜ ਆਪਾਂ ਮਨਾ ਰਹੇ ਹਾਂ, ਉਸੇ ਸਮੇਂ ਉਸੇ ਹਿਸਾਬ ਨਾਲ ਇਹਨਾਂ ਨੇ ਬੇਅੰਤੇ ਬੁੱਚੜ ਦਾ ਸੋਧਾ ਲਾ ਕੇ ਪਾਪ ਨੂੰ ਖਤਮ ਕਰਿਆ ਤਾ, ਜਿਹੜਾ ਸਾਡੇ ਨੌਜਵਾਨਾਂ ਤੇ ਹੋ ਰਿਹਾ ਤਾ। ਪਰ ਜਿਹੜਾ ਹੁਣ ਭਾਰਤ ਦਾ ਕਾਨੂੰਨ ਆ, ਉਹਦੇ ਮੁਤਾਬਕ ਤਾਂ ਘੱਟੋ ਘੱਟ ਚੱਲ ਲੈਣ ਇਹ, ਉਹਦੇ ਮੁਤਾਬਕ ਵੀ ਇਹ ਸਰਕਾਰਾਂ ਚੱਲਣ ਨੂੰ ਤਿਆਰ ਨਹੀਂ ਹੈਗੀਆਂ।
ਠੀਕ ਹੈ ਜੀ, ਧੰਨਵਾਦ।
ਸਿੰਘ ਜੀ, ਅੱਜ ਤੁਸੀਂ ਹੱਥਾਂ 'ਚ ਤਾਕੀਆਂ ਫੜ ਕੇ ਸ੍ਰੀ ਚਮਕੌਰ ਸਾਹਿਬ ਖੜੇ ਆ, ਕਿਸ ਮਕਸਦ ਨਾਲ ਖੜੇ ਆ?
ਅਸੀਂ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ 30 ਸਾਲ ਪਲੱਸ ਹੋ ਗਏ ਆ ਜੇਲ੍ਹ 'ਚ, ਤੇ ਉਹਨਾਂ ਦੀ ਬਿਰਧ ਮਾਤਾ ਬਹੁਤ ਢਿੱਲੇ ਨੇ, 85 ਪਲੱਸ ਉਹਨਾਂ ਦੀ ਉਮਰ ਹੈਗੀ ਆ। ਅਸੀਂ ਕਹਿੰਦੇ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਦੁਸਹਿਰੇ ਦੇ ਦਿਨ, ਤਾਂ ਜੋ ਉਹਨਾਂ ਨੂੰ ਬਣਦੀ ਪੈਰੋਲ ਦਿੱਤੀ ਜਾਵੇ। ਜਿਹੜੀ ਬਿਰਧ ਮਾਤਾ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ ਸਮੇਂ ਦੀ ਇਸ ਟਾਈਮ ਉਹਨਾਂ ਨੂੰ, ਕਿਉਂਕਿ ਉਹ ਦਿਮਾਗੀ ਤੌਰ ਤੇ ਵੀ ਪੂਰੇ ਠੀਕ ਨਹੀਂ ਹੈਗੇ ਇਸ ਟਾਈਮ, ਤੇ ਉਹਨਾਂ ਦੇ ਕੋਲ ਕੋਈ ਹੋਰ ਪਰਿਵਾਰਕ ਮੈਂਬਰ ਵੀ ਹੈ ਨਹੀਂ ਆ। ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਵੇ ਤਾਂ ਉਹ ਆਪਣੀ ਮਾਤਾ, ਬਿਰਧ ਮਾਤਾ ਨੂੰ, ਜਿਹੜੇ ਸਰੀਰਕ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ, ਮਿਲ ਸਕਣ, ਜੋ ਭਾਰਤ ਦਾ ਕਾਨੂੰਨ ਕਹਿੰਦਾ ਆ। ਅਸੀਂ ਕਾਨੂੰਨ ਅਨੁਸਾਰ ਕਹਿੰਦੇ, ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ। ਇੱਥੇ ਬਲਾਤਕਾਰੀਆਂ ਨੂੰ ਤੁਸੀਂ ਪੈਰੋਲ ਤੀਜੇ ਦਿਨ ਦੇ ਦਿੰਦੇ ਆ। ਅੱਜ ਦੁਸਹਿਰੇ ਦਾ ਦਿਨ ਆ, ਅੱਜ ਬਦੀ ਦਾ ਦਿਨ ਆ, ਰਾਵਣ ਨੂੰ ਫੂਕਿਆ ਜਾਂਦਾ ਹੈ। ਜਿਹੜੇ ਰਾਵਣਾਂ ਨੂੰ ਤੁਸੀਂ ਪੂਜ ਰਹੇ ਆ, ਝੂਠੇ ਸਾਧ ਵਰਗਿਆਂ ਨੂੰ ਪੈਰੋਲ ਦੇ ਰਹੇ ਆ, ਜਿਹੜੇ ਇੱਕ ਇਨਸਾਨੀਅਤ ਵਾਸਤੇ ਗਲਤ ਦੇ ਖਿਲਾਫ ਸਮੇਂ ਦੇ ਹਿਸਾਬ ਨਾਲ ਉਹਨੂੰ ਆਵਾਜ਼ ਚੱਕੀ ਸੀ, ਸਮੇਂ ਦਾ ਇੱਕ ਸਮਾਂ ਸੀ, ਉਸ ਰਹਿਣ 'ਚ ਗਏ ਆ ਉਹ, ਤਾਂ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੈਰੋਲ ਦੇ ਰਹੇ? ਇਹ ਜਗਾਉਣ ਵਾਸਤੇ। ਤੇ ਦੂਜਾ ਸਿੱਖ ਸੰਗਤ ਨੂੰ ਅਪੀਲ ਆ ਸਾਡੀ, ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ ਤਾਂ ਸੁੱਤੀਆਂ ਸਰਕਾਰਾਂ ਨੂੰ ਜਗਾ ਸਕਦੇ ਆ, ਕਿਉਂਕਿ ਅਸੀਂ 10 ਦਿਨ ਨਹੀਂ ਜੇਲ੍ਹ 'ਚ ਕੱਟ ਸਕਦੇ। ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ 30 ਸਾਲ ਦੇ ਕਰੀਬ ਹੋ ਗਏ ਆ। ਕਿੰਨੇ ਔਖਾ, 8700 ਉਹਨਾਂ ਨੇ ਘਰ ਆਪਣਾ ਛੱਡਿਆ ਹੋਇਆ, ਘਰ-ਬਾਰ, ਚੰਗੇ ਪਰਿਵਾਰ ਤੋਂ ਸੀ, ਵੈਲ ਫੈਮਿਲੀ ਤੋਂ ਸੀ, ਪੜ੍ਹੇ ਲਿਖੇ ਸੀ, ਵਾਲੀਬਾਲ ਪਲੇਅਰ ਸੀ, ਚੰਗੀ ਜ਼ਮੀਨ ਜਾਇਦਾਦ ਸੀ, ਐਸ਼ੋ ਆਰਾਮ ਦੀ ਜ਼ਿੰਦਗੀ ਸਾਡੇ ਵਾਸਤੇ ਛੱਡੀ ਉਹਨਾਂ ਨੇ, ਕੋਈ ਹੋਰ ਵਾਸਤੇ ਨਹੀਂ ਸੀ। ਹੁਣ ਵੀ ਉਹ ਚੜ੍ਹਦੀ ਕਲਾ ਵਿੱਚ ਨੇ, ਪਰ ਸਾਡਾ ਕੀ ਫਰਜ਼ ਆ, ਅਸੀਂ ਕੀ ਫਰਜ਼ ਨਿਭਾ ਰਹੇ ਆ? ਅਸੀਂ ਵੀ ਆਪਣਾ ਫਰਜ਼ ਨਿਭਾਈਏ ਤਾਂ ਉਹਨਾਂ ਨੂੰ ਜਿਹੜੀ ਬਿਰਧ ਮਾਤਾ ਹੈ ਤੇ ਮਾਂ ਪੁੱਤ ਦਾ ਜਿਹੜਾ ਮਿਲਾਪ ਆ, ਉਹ ਹੋ ਸਕੇ।